ਪੰਜਾਬ ਕਾਂਗਰਸ ਦੇ ਸੀਨੀਅਰ ਨੇਤਾ ਤੇ ਐਲਓਪੀ ਪ੍ਰਤਾਪ ਸਿੰਘ ਬਾਜਵਾ ਦੇ ਵੱਲੋਂ ਇੱਕ ਨਿੱਜੀ ਚੈਨਲ ਨੂੰ ਦਿੱਤੇ ਬਿਆਨ ਦੇ ਵਿੱਚ ਉਹਨਾਂ ਨੇ ਕਿਹਾ ਸੀ ਕਿ ਪੰਜਾਬ ਦੇ ਵਿੱਚ ਪੰਜਾਹ ਬੰਬ ਆਏ ਨੇ, ਜਿਨ੍ਹਾਂ ਦੇ ਵਿੱਚੋਂ ਅਠਾਰਾਂ ਫਟ ਚੁੱਕੇ ਨੇ ਤੇ ਬੱਤੀ ਹੋਰ ਫਟਣ ਵਾਲੇ ਨੇ, ਜਿਸ ਨੂੰ ਲੈ ਕੇ ਪੰਜਾਬ ਦੇ ਸਿਆਸੀ ਗਲਿਆਰਿਆਂ ਦੇ ਵਿੱਚ ਵੱਡਾ ਘਮਸਾਨ ਮਚ ਗਿਆ, ਜਿਸ ਲਈ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਪ੍ਰਤਾਪ ਸਿੰਘ ਬਾਜਵਾ ਨੂੰ ਸਿੱਧੇ ਸ਼ਬਦਾਂ ਦੇ ਵਿੱਚ ਸਖਤ ਕਾਨੂੰਨੀ ਕਾਰਵਾਈ ਦੇ ਲਈ ਤਿਆਰ ਰਹਿਣ ਦੇ ਲਈ ਕਿਹਾ। ਉੱਥੇ ਹੀ ਰਾਜਾ ਵੜਿੰਗ ਅਤੇ ਪ੍ਰਤਾਪ ਸਿੰਘ ਬਾਜਵਾ ਦੇ ਵੱਲੋਂ ਵੀ ਆਪਣੇ ਬਿਆਨ ਤੇ ਕਾਇਮ ਰਹਿੰਦੇ ਹੋਏ ਹਰ ਸਥਿਤੀ ਦਾ ਸਾਹਮਣਾ ਕਰਨ ਦੇ ਲਈ ਤਿਆਰ ਰਹਿਣ ਦੀ ਗੱਲ ਆਖੀ ਗਈ ਹੈ। ਦੂਸਰੇ ਪਾਸੇ ਮੋਹਾਲੀ ਦੇ ਸਾਈਬਰ ਕ੍ਰਾਈਮ ਦੇ ਵਿੱਚ ਪ੍ਰਤਾਪ ਸਿੰਘ ਬਾਜਵਾ ਦੇ ਖਿਲਾਫ ਐਫ ਆਈ ਆਰ ਦਰਜ ਕਰ ਲਈ ਗਈ ਹੈ ਅਤੇ ਉਹਨਾਂ ਨੂੰ ਅੱਜ ਦੁਪਹਿਰ ਤੱਕ ਹਾਜ਼ਰ ਹੋਣ ਦੇ ਲਈ ਸੰਮਣ ਵੀ ਜਾਰੀ ਕੀਤੇ ਗਏ ਸੀ, ਲੇਕਿਨ ਉਹਨਾਂ ਦੇ ਲੇਕਿਨ ਉਹਨਾਂ ਦੇ ਵਕੀਲ ਪ੍ਰਦੀਪ ਸਿੰਘ ਵਿਰਕ ਪ੍ਰਤਾਪ ਸਿੰਘ ਬਾਜਵਾ ਦੇ ਵੱਲੋਂ ਅੱਜ ਮੋਹਾਲੀ ਦੇ ਵਿੱਚ ਆਏ ਅਤੇ ਉਹਨਾਂ ਨੇ ਕਿਹਾ ਕਿ ਪ੍ਰਤਾਪ ਸਿੰਘ ਬਾਜਵਾ ਅੱਜ ਹਾਜ਼ਰ ਨਹੀਂ ਹੋ ਸਕਦੇ, ਇਸ ਕਰਕੇ ਕੱਲ੍ਹ ਦੁਪਹਿਰ ਦੋ ਵਜੇ ਤੱਕ ਪ੍ਰਤਾਪ ਸਿੰਘ ਬਾਜਵਾ ਮੋਹਾਲੀ ਦੇ ਵਿੱਚ ਇਸ ਘਟਨਾਕ੍ਰਮ ਨੂੰ ਲੈ ਕੇ ਆਪਣਾ ਬਿਆਨ ਕਲਮਬੰਦ ਕਰਾਉਣਗੇ। ਜਦ ਕਿ ਕੱਲ੍ਹ ਏਆਈਜੀ ਰਵਜੋਤ ਕੌਰ ਗਰੇਵਾਲ ਪ੍ਰਤਾਪ ਸਿੰਘ ਬਾਜਵਾ ਦੇ ਬਿਆਨ ਲੈਣ ਉਹਨਾਂ ਦੇ ਘਰ ਪਹੁੰਚੇ ਸੀ, ਲੇਕਿਨ ਉਹਨਾਂ ਦੇ ਵੱਲੋਂ ਪ੍ਰਤਾਪ ਸਿੰਘ ਬਾਜਵਾ ਨੂੰ ਕੋਈ ਸਹਿਯੋਗ ਨਾ ਕਰਨ ਅਤੇ ਬੰਬਾਂ ਦੀ ਲੋਕੇਸ਼ਨ ਦੇ ਬਾਰੇ ਕੋਈ ਜਾਣਕਾਰੀ ਨਾ ਦੇਣ ਦੀ ਗੱਲ ਆਖੀ ਗਈ ਸੀ। ਹੁਣ ਦੇਖਣਾ ਇਹ ਹੋਵੇਗਾ ਕਿ ਬਾਜਵਾ ਦੇ ਵੱਲੋਂ ਦਿੱਤੇ ਪੰਜਾਹ ਬੰਬਾਂ ਵਾਲੇ ਬਿਆਨ ਦੇ ਉੱਤੇ ਪੰਜਾਬ ਸਰਕਾਰ ਦੇ ਵੱਲੋਂ ਅਗਲਾ ਐਕਸ਼ਨ ਕੀ ਲਿਆ ਜਾਂਦਾ।
ਦੁਬਾਰਾ ਫਿਰ ਤੋਂ ਬੁਲਾਇਆ ਸੀਗਾ।
It was just acknowledgement. Acknowledgement ਹੈ, ਹੋਰ ਕੁਝ ਨਹੀਂ ਹੈ। I have signed it ਕਿ I had appeared.
Sir, application 'ਚ ਕੀ ਕੁਝ ਲਿਖਿਆ ਹੋਇਆ ਸੀ, ਥੋੜਾ ਦੱਸ ਦਿਓ।
ਸਰ, ਸਿਰਫ ਕੱਲ ਦਾ ਟਾਈਮ ਮੰਗਿਆ ਹੈ।
ਕਾਰਨ ਕਾਰਨ ਕੀ ਹੈ ਕਿ ਕੱਲ ਦਾ?
ਕਾਰਨ because ਸਮਨ ਲੇਟ ਮਿਲਿਆ ਹੈ, ਸੋ ਸਮਨ ਲੇਟ ਮਿਲਣ ਕਰਕੇ he was he is not in a position ਕਿ ਅੱਜ ਹੀ ਪੇਸ਼ ਹੋ ਜਾਂਦੇ ਨਾ, because ਰਾਤ ਨੂੰ ਸਮਨ ਆਇਆ ਹੈ। ਸੋ ਉਸ ਕਰਕੇ ਉਹਨਾਂ ਨੇ ਕਿਹਾ ਕਿ ਜੀ ਮੈਂ ਅੱਜ ਨਹੀਂ ਆ ਸਕਦਾ, ਮੇਰੇ ਆਲਰੇਡੀ ਕੁਝ ਕਮਿਟਮੈਂਟਸ ਨੇ, ਸੋ ਕੱਲ ਤੇ ਰੱਖ ਲਓ ਬਸ। ਉਹ ਕਹਿੰਦੇ ਠੀਕ ਹੈ।
ਪੁਲਿਸ ਨੇ ਕਹਿਤੀ ਯੈਸ ਕਰਤੀ?
ਹਾਂਜੀ ਹਾਂਜੀ ਕਰਤੀ ਹੈ। ਉਹ ਐਕਨੋਲਜਮੈਂਟ ਉਹੀ ਲੈਣੀ ਸੀ।
ਜੀ, ਕੋਰਟ ਜਾਣੇ ਦਾ ਵੀ ਹੁਣ ਤੁਹਾਨੂੰ ਲੱਗਦਾ ਹੈ ਵੀ ਅਗਲੀ ਤਿਆਰੀ ਕੀ ਹੈ ਤੁਹਾਡੀ?
ਸਰ, ਉਹ ਤਾਂ ਮੈਨੂੰ ਨਹੀਂ ਪਤਾ, ਉਹ ਤਾਂ ਬਾਜਵਾ ਸਾਹਿਬ ਹੀ ਦੱਸ ਸਕਦੇ ਆ। ਮੈਂ ਤਾਂ ਇੰਨਾ ਦੱਸ ਰਿਹਾ ਤੁਹਾਨੂੰ ਕਿ ਮੈਨੂੰ ਤੁਸੀਂ ਪੁੱਛ ਰਹੇ ਹੋ ਕਿਉਂ ਬੁਲਾਇਆ ਸੀ, ਐਕਨੋਲਜਮੈਂਟ ਵਾਸਤੇ। That was the only reason.
Punjab ਸਰਕਾਰ ਵੱਲੋਂ ਵਿਰੋਧੀ ਧਿਰ ਦੇ ਨੇਤਾ ਸਰਦਾਰ ਪ੍ਰਤਾਪ ਸਿੰਘ ਬਾਜਵਾ ਦੇ ਖਿਲਾਫ ਪਰਚਾ ਦਰਜ ਕਰਨਾ ਇੱਕ ਬ- ਬਹੁਤ, ਮੈਂ ਕਹਿੰਦਾ, ਇੱਕ ਨਿੰਦਣਯੋਗ ਔਰ ਘਟੀਆ ਹਰਕਤ ਹੈ ਪੰਜਾਬ ਸਰਕਾਰ ਦੀ। ਆਪਣੇ ਆਪ ਨੂੰ ਲੋਕ ਰਾਜ ਦੇ ਡੈਮੋਕ੍ਰੇਸ ਬੜੇ ਡੈਮੋਕ੍ਰੇਟ ਕਹਾਉਣ ਵਾਲੇ ਵਿਰੋਧੀਆਂ ਦੀ ਆਵਾਜ਼ ਬੰਦ ਕਰਨ ਦੀ ਕੋਸ਼ਿਸ਼ ਕਰ ਰਹੇ ਹੈ, ਡਰਾ ਕੇ, ਧਮਕਾ ਕੇ, ਪਰਚੇ ਦੇ ਕੇ।
ਦੂਜੇ ਪਾਸੇ ਕੇਂਦਰ ਦੀ ਸਰਕਾਰ ਨੂੰ, ਮੋਦੀ ਜੀ ਆ ਅਮਿਤ ਸ਼ਾਹ ਨੂੰ ਦੇ ਈਡੀ ਔਰ ਸੀਬੀਆਈ ਨੂੰ ਕੰਡੈਮ ਕਰਨ ਵਾਲੇ ਇਹ ਮਾਨ ਸਰਕਾਰ ਔਰ ਦਿੱਲੀ ਦੀ ਕੇਜਰੀਵਾਲ ਦੀ ਕੰਪਨੀ ਸਰਕਾਰ ਚਲਾਉਣ ਵਾਲਿਆਂ ਦੀ ਮੈਂ ਪੁਰਜੋਰ ਨਿਖੇਧੀ ਕਰਦਾ। ਔਰ ਜਿਹੜੇ ਬਾਜਵਾ ਨੂੰ ਸੋਰਸ ਦੀ ਗੱਲ ਕਰਦੇ ਨੇ ਮੁੱਖ ਮੰਤਰੀ, ਮੈਂ ਨਾ ਮੈਂ ਕਹਿ ਸਕਦਾ ਕਿ ਪੰਜਾਬ ਦੀ ਸਰਕਾਰ ਟੋਟਲ ਤਰ੍ਹਾਂ ਇਹਨਾਂ ਦੀ ਇੰਟੈਲੀਜੈਂਸੀਆ ਫਿਰ ਕਿੱਥੇ ਹੈ? ਜੇ ਜਿਹੜੇ ਗ੍ਰਨੇਡ ਹਮਲੇ ਹੁੰਦੇ ਨੇ, ਸਮਗਲਿੰਗ ਹੁੰਦੀ ਹੈ ਔਰ ਲੁੱਟਾਂ ਖੋਹਾਂ ਹੁੰਦੀਆਂ ਨੇ, ਇਹਦੇ ਬਾਰੇ ਜਾਣਕਾਰੀ ਸਰਕਾਰ ਦੀ ਇੰਟੈਲੀਜੈਂਸੀਆ, ਸਰਕਾਰ ਇਸ ਮਾਮਲੇ 'ਚ ਮੈਂ ਕਹਿ ਸਕਦਾ ਫੇਲ ਹੋ ਚੁੱਕੀ ਹੈ। ਬਾਜਵਾ ਤੋਂ ਪੁੱਛ ਕਰਨ ਦੀ ਬਜਾਏ ਉਹਨਾਂ ਨੂੰ ਆਪਣੀ ਇੰਟੈਲੀਜੈਂਸੀਆ ਨੂੰ ਪੁੱਛਣਾ ਚਾਹੀਦਾ। ਮਾਨ ਸਾਹਿਬ, ਜੇ ਇੰਟੈਲੀਜੈਂਸੀਆ ਇਹ ਸੋਰਸ ਨਹੀਂ ਪਤਾ ਕਰ ਸਕਦੀ ਤਾਂ ਫਿਰ ਮੈਂ ਕਹਿ ਸਕਦਾ ਤੁਹਾਡੀ ਸਰਕਾਰ ਇੱਕ ਨਾਅਹਿਲ ਔਰ ਨਾਕਾਮ, ਤੁਹਾਡੀ ਏਜੰਸੀਆਂ ਨ ਨਿਕੰਮੀਆਂ ਨੇ। ਇਸ ਲਈ ਲੋਕ ਰਾਜ ਦੇ ਵਿੱਚ ਡਰਾ ਧਮਕਾ ਕੇ ਆਪਣੀ ਫੇਲਰ, ਕਿਉਂਕਿ ਸਰਕਾਰ ਹਰ ਫਰੰਟ ਤੇ ਫੇਲ ਹੈ। ਅੱਜ ਵੀ ਨਸ਼ਾ ਰੋਕਣ ਵਿਕ ਰਿਹਾ ਹੈ, ਅੱਜ ਵੀ ਸਮਗਲਿੰਗ ਹੋ ਰਹੀ ਹੈ ਔਰ ਜਿਹੜੇ ਸਕੈਮ ਹੋਏ ਨੇ ਆ ਜੋ ਹੋਏ ਨੇ ਪੰਜਾਬ 'ਚ ਪਿਛਲੇ ਸਾਲਾਂ 'ਚ, ਬੇਅਦਬੀ ਦੇ ਮਸਲੇ ਜਿਹੜੇ ਵੀ ਹੈ ਪੁਰਾਣੇ, ਉਹ ਸਰਕਾਰ ਅਜੇ ਤੱਕ ਹੱਲ ਨਹੀਂ ਕਰ ਸਕਦੀ। ਵਾਅਦੇ ਜ਼ਰੂਰ ਕੀਤੇ ਨੇ ਉਹਨਾਂ ਨੇ, ਬੜੇ ਬੜੇ ਸਕੈਮ ਹੋਏ ਨੇ ਇਸ ਪੰਜਾਬ ਦੇ ਵਿੱਚ। ਅੱਜ ਮੈਂ ਇਸ ਸਰਕਾਰ ਨੂੰ ਇਹਨਾਂ ਗੱਲਾਂ ਤੋਂ, ਇਹ ਕੋਈ ਪਰਮਾਨੈਂਟ ਨਹੀਂ ਹੁੰਦੀ ਲੋਕ ਰਾਜ। ਤੁਸੀਂ ਵੀ ਲੋਕਾਂ ਨੇ ਉੱਨੀ ਸੌ ਬਾਨਵੇਂ ਦੇ ਵਿੱਚ, ਬਾਈ ਦੇ ਵਿੱਚ ਤੁਹਾਨੂੰ ਬਾਨਵੇਂ ਸੀਟਾਂ ਜਿਤਾ ਕੇ ਕਾਂਗਰਸ ਔਰ ਅਕਾਲੀਆਂ ਦੀਆਂ ਨਾਕਾਮੀਆਂ ਦੇ ਖਿਲਾਫ ਤੁਹਾਨੂੰ ਸਰਕਾਰਾਂ ਬਣਾ ਕੇ ਦਿੱਤੀਆਂ ਔਰ ਲੋਕਾਂ ਨੇ ਆਸ ਰੱਖੀ ਸੀ ਕਿ ਬਦਲਾਅ ਦੀ ਗੱਲ ਕਰਨ ਵਾਲੇ ਪੰਜਾਬ 'ਚ ਚੰਗਾ ਐਡਮਿਨਿਸਟ੍ਰੇਸ਼ਨ ਦੇਣਗੇ। ਅੱਜ ਪੰਜਾਬ ਦਾ ਹਰ ਵਰਗ, ਮੁਲਾਜ਼ਮ ਕੀ, ਦੁਕਾਨਦਾਰ ਕੀ, ਇੰਡਸਟਰੀਅਲਿਸਟ ਕੀ, ਖੇਤ ਮਜ਼ਦੂਰ ਕੀ, ਕਿਸਾਨ ਕੀ, ਜੇ ਤੁਹਾਡਾ ਬਦਲਾਅ ਚੰਗਾ ਹੁੰਦਾ ਤਾਂ ਤੇ ਇਹਨਾਂ ਨੂੰ ਧਰਨਿਆਂ ਦੀ ਜ਼ਰੂਰਤ ਨਹੀਂ ਸੀ। ਇਸ ਲਈ ਹੋਸ਼ ਕਰੋ, ਪ੍ਰਮਾਤਮਾ ਨੇ ਤੁਹਾਨੂੰ ਮੌਕਾ ਦਿੱਤਾ ਹੈ। ਜੇ ਇਹੀ ਹਰਕਤਾਂ ਕਰਨ ਲੱਗੋਗੇ ਤਾਂ ਤੁਹਾਨੂੰ ਵੀ ਲੋਕ ਬਖਸ਼ਣਗੇ ਨਹੀਂ। ਇਸ ਲਈ ਇਹ ਜਿਹੜੇ ਪਰਚੇ ਦੇ ਕੇ ਡਰਾਉਣਾ ਵਿਰੋਧੀਆਂ ਨੂੰ ਇੱਕ ਬਹੁਤ ਘਟੀਆ ਹਰਕਤ ਹੈ। ਤੁਹਾਨੂੰ ਸੁਚੇਤ ਹੋਣ ਦੀ ਜ਼ਰੂਰਤ ਹੈ। ਔਰ ਮੈਂ ਕਹਾਂਗਾ, ਪਰਚਿਆਂ ਨਾਲ ਵਿਰੋਧੀਆਂ ਨੂੰ ਡਰਾਇਆ ਨਹੀਂ ਸਕਦਾ। ਆਪਣੀਆਂ ਨਾਕਾਮੀਆਂ, ਸਰਕਾਰ ਦੀਆਂ ਫੇਲਰਾਂ ਨੂੰ ਦਾ ਲੋਕਾਂ ਦਾ ਧਿਆਨ ਬਦਲਣ ਲਈ ਇਹ ਤੁਸੀਂ ਕਾਰਵਾਈ ਕੀਤੀ ਹੈ।